ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਤਾਂ ਇਸ ਤਰ੍ਹਾਂ ਸਾਡੇ ਕੋਲ ਇਹ ਕੱਪੜਾ ਹੈ। 15 ਇੰਚ ਅਸੀਂ ਨੇ ਬਾਂਹ ਰੈਡੀ ਰੱਖਣੀ ਹੈਗੀ। 3 ਇੰਚ ਵੱਧ ਰੱਖਾਂਗੇ ਤਾਂ 18 ਇੰਚ ਕੱਪੜਾ ਅਸੀਂ ਲੈ ਲਾਂਗੇ। ਬਾਕੀ ਜਿਹੜਾ ਕੱਪੜਾ ਉਹਨੂੰ ਆਪਾਂ ਨੇ ਕੱਟ ਕਰ ਦੇਣਾ। ਇਸ ਤਰ੍ਹਾਂ ਕੱਪੜਾ ਆਪਾਂ ਨੇ ਫੋਲਡ ਕੀਤਾ ਹੋਇਆ ਚਾਰ ਤਹਿਆਂ ਦੇ ਵਿੱਚ। ਉਸ ਤੋਂ ਬਾਅਦ ਹੁਣ ਆਪਾਂ ਨੇ ਕੀ ਕਰਨਾ ਹੈਗਾ, ਤਾਂ 3 ਇੰਚ ਤੇ ਆਪਾਂ ਇਹ ਨਿਸ਼ਾਨ ਲਗਾਵਾਂਗੇ ਤੇ ਉਸ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਨੇ ਸਿੱਧਾ ਕਰ ਦੇਣਾ ਇਸ ਤਰ੍ਹਾਂ। ਸਿੱਧਾ ਮਿਲਾ ਲਿਆ। ਮੋਢਾ ਅਸੀਂ ਨੇ 9 ਇੰਚ ਰੱਖਣਾ ਹੈ, 9 ਇੰਚ ਤੇ ਨਿਸ਼ਾਨ ਲਗਾ ਲਿਆ ਤੇ ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ ਨੇ ਟੇਢਾ ਐਵੇਂ ਮਿਲਾਉਣਾ ਹੈ। ਇੱਥੇ ਮਿਲਾ ਲਵਾਂਗੇ ਟੇਢਾ ਇਹਨੂੰ, ਐਦਾਂ ਟੇਢਾ ਮਿਲਾ ਲਿਆ। 9 ਇੰਚ ਸੀ ਸਾਡੇ ਕੋਲ ਇਹ, 9 ਦਾ ਆਪਾਂ ਨੇ ਇੱਥੇ ਹਾਫ ਕਰ ਦਿੱਤਾ, ਅੱਧਾ ਇੰਚ ਆਪਾਂ ਇੱਧਰ ਵਧਾ ਕੇ ਲਗਾਵਾਂਗੇ ਨਿਸ਼ਾਨ। ਤਾਂ ਇੱਥੋਂ ਆਪਾਂ ਬਿਲਕੁਲ ਇੱਦਾਂ ਸਿੱਧੀ ਲੈ ਕੇ ਆਵਾਂਗੇ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਇਹ ਨਿਸ਼ਾਨ ਨਾਲ ਮਿਲਾ ਦਾਂਗੇ ਗੁਲਾਈ 'ਤੇ ਆ ਕੇ ਤੇ ਇੱਥੇ ਇਹਦੇ ਨਾਲ ਮਿਲਾਉਣਾ ਇੱਦਾਂ। ਇਹ ਬੈਕ ਦੀ ਕਟਿੰਗ ਹੋ ਗਈ, ਕਾਟ ਪੈ ਗਈ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਅੱਧਾ ਇੰਚ ਵਿਚਲੀ ਸਾਈਡ ਲਗਾਉਣਾ ਹੈਗਾ। ਇੱਥੋਂ ਹੀ ਆਪਾਂ ਨੇ ਜਿਵੇਂ ਪਹਿਲਾਂ ਲੈ ਕੇ ਆਏ ਸੀ ਉੱਥੋਂ ਲੈ ਕੇ ਆਉਣਾ, ਤਾਂ ਇਹ ਵਿਚਲੀ ਸਾਈਡ ਲੈ ਕੇ ਆਉਣਾ ਹੈਗਾ ਇੱਦਾਂ। ਇੱਥੋਂ ਸ਼ੁਰੂ ਕਰਕੇ ਐਵੇਂ ਕਾਟ ਪਾ ਦੇਣੀ। ਜਦੋਂ ਕਾਟ ਪਾਤੀ ਫਿਰ ਚੰਗੀ ਤਰ੍ਹਾਂ ਪਤਾ ਲੱਗ ਜੂਗਾ। ਇੱਥੋਂ ਅਸੀਂ ਨੇ 7 ਇੰਚ ਮੂਹਰੀ ਰੱਖਣੀ ਹੈ ਬਾਂਹ ਦੀ। ਜਿਹੜਾ ਵੱਧ ਕੱਪੜਾ ਉਹ ਕੱਟ ਦੇਵਾਂਗੇ ਆਪਾਂ। ਤੇ ਉਸ ਤੋਂ ਬਾਅਦ ਦੋ ਪੀਸ ਚੱਕ ਕੇ ਜਿਹੜੀ ਆਪਾਂ ਨੇ ਇਹ ਕਾਟ ਪਾਈ ਉਹ ਪਾਣੀ ਹੈਗੀ। ਉੱਪਰਲੇ ਦੋ ਪੱਲੇ ਚੱਕ ਲੈਣੇ ਨੇ ਇੱਦਾਂ।
ਇੱਦਾਂ ਇੱਥੇ ਆਪਾਂ ਨੇ ਇੱਦਾਂ ਕੱਟ ਲਗਾ ਦੇਣਾ ਤੇ ਆਪਾਂ ਨੇ ਇੱਥੇ ਵੀ ਕੱਟ ਲਗਾਉਣਾ, ਸੈਂਟਰ ਦੇ ਵਿੱਚ ਆਉਣਾ ਚਾਹੀਦਾ। ਤੇ ਇਸ ਤਰ੍ਹਾਂ ਆਪਾਂ ਨੇ ਬਾਂਹ ਦੀ ਕਟਿੰਗ ਹੈ ਜਿਹੜੀ ਉਹ ਕਰ ਲਈ ਹੈ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।